ਹੋਰ ਬਾਬੇ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਚੈਨਲ ਉੱਪਰ। ਤੇ ਕਰਦੇ ਹਾਂ ਅੱਜ ਦਾ ਨਵਾਂ ਬਲੌਗ ਸਟਾਰਟ। ਤੇ ਅੱਜ ਰਹਿ ਗਈ ਥੋੜਾ ਜਿਹਾ ਬਾਣ ਕਿਸੇ ਦਾ ਵੱਢਣ ਵਾਲਾ, ਚੱਲਦੇ ਹਾਂ ਹੁਣ ਆਪਾਂ ਬਾਣ ਵੱਢਣ। ਵੱਜ ਗਏ ਲਗਭਗ ਅੱਠ। ਖਾ ਕੇ ਤਾਜ਼ੀਆਂ ਤਾਜ਼ੀਆਂ ਰੋਟੀਆਂ, ਪਹਿਲਾਂ ਤਾਂ ਖੇਤਾਂ 'ਚ ਖਾਇਆ ਕਰਦੇ, ਅੱਜ ਖਾਣੇ ਘਰੇ ਹੀ, ਹਨਾ ਵੀ। ਤੇ ਫਿਰ ਚੱਲਦੇ ਹਾਂ ਵੀ ਖੇਤ, ਤੇ ਬਣੇ ਰਹੋ ਬਲੌਗ ਦੇ ਨਾਲ। ਲੈ ਵੀ ਦੋਸਤੋ, ਪਹੁੰਚ ਗਏ ਮਸ਼ੀਨਾਂ ਕੋਲ ਮੰਡੀ 'ਚ, ਤੇ ਹੁਣ ਚੱਲਦੇ ਹਾਂ ਲੈ ਕੇ ਮਸ਼ੀਨ। ਥੋੜਾ ਸਮਾਨ ਕੱਢਣਾ ਵਾਲਾ, ਸਮਾਨ ਕੱਢ ਕੇ ਇਹਦਾ ਤੇ ਜੇ ਟਰਾਲੀ 'ਚ ਧਰ ਦਿੰਦੇ ਆ, ਫਿਰ ਚੱਲਦੇ ਆ। ਜਿਹੜਾ ਰਹਿ ਗਿਆ ਕਿੱਲਾ ਡੇਢ ਕਿੱਲਾ ਵੱਢ ਕੇ ਉਹ ਆਉਂਦੇ ਆ ਬਸ। ਉਸ ਤੋਂ ਬਾਅਦ ਧੋ ਧੋਈਆ ਕਰ ਦਾਂਗੇ ਇਹਨਾਂ ਦਾ। ਲੈ ਬੇ, ਮਸ਼ੀਨ 'ਚ ਕਰਦੇ ਆ ਤੇਲ ਪਾਣੀ ਚੈੱਕ, ਤੇ ਫਿਰ ਚੱਲਦੇ ਆ ਵੱਢਣ। ਹਮ। ਫੜ ਡੀਜ਼ਲ ਹੈ, ਓਕੇ। ਪਾਣੀ ਘਟ ਰਿਹਾ ਥੋੜਾ ਜਿਹਾ, ਤਾਂ ਪਾਣੀ ਲੱਗੂ ਪਾਉਣ। ਲੈ ਲਗਾ ਮੰਗ ਲੈ ਲੈ, ਓਕੇ। ਲੈ ਬਾਬੇ, ਹੋ ਗਏ ਕੰਡੇ ਤੇ, ਤੇ ਹੁਣ ਚੱਲਦੇ ਆ ਫਿਰ ਵੱਢਣਾ। ਕਟਰ ਕਰ ਲੈ ਦੀ ਲੋੜ ਕਿਆ ਅੰਕਲ?
ਐਨ ਓਕੇ।
ਜਮਾ ਓਕੇ। ਲੈ ਬਾਬੇ, ਹੁਣ ਚੱਲਦੇ ਆ ਤੇ ਜਾ ਕੇ ਵੱਢਦੇ ਕਿੰਨੀ ਕੁ। ਦੇਖੋ ਜਿਹੜੀ ਵੱਢ ਕੇ ਉਸ ਤੋਂ ਬਾਅਦ ਆਉਂਦੇ ਆ। ਬਸ ਇਹੀ ਰਹਿ ਗਈ ਲਾਸਟ ਅੱਜ ਕੀ। ਉਸ ਤੋਂ ਬਾਅਦ ਧੋ ਧੂ ਕੇ ਖੜਾ ਦਾਂਗੇ। ਚੜਾਉਣੀ ਤਾਂ ਕੀ ਨੇ, ਹੁਣ ਰਿਪੇਅਰ ਕਰਨ ਲੱਗ ਜਾਂਗੇ ਬਾਹਰ ਵਾਸਤੇ। ਪਹਿਲੇ ਮਹੀਨੇ ਚ ਫੇਰ ਤਿਆਰੀ। ਐਤਕੀ ਥੋੜਾ ਬੱਚਿਆਂ ਨੇ ਜ਼ਿਆਦਾ ਸੁੱਟਣਾ ਨੇ, ਚੰਡੀਗੜ੍ਹ ਵੀ ਜਾਣਾ ਸੀ, ਕਰਨਾਟਕਾ ਜਾਣਾ ਸੀ, ਬਸ ਪਿੱਛੇ ਰਹਿ ਗਿਆ ਚਾਹ ਐਤਕੀ ਦਾ ਮੋਟੇ ਦਾ ਪੂਰਾ। ਆ ਦੇਖੋ ਕਣਕਾਂ ਫਿਰ। ਲੈ ਬਾਬੇ, ਪਹੁੰਚ ਗਈ ਖੇਤ। ਆਹ ਅੱਧਾ ਕੁ ਕਿੱਲਾ ਵੱਢਣਾ ਜੀਰੀ ਦਾ, ਉਦੋਂ ਬਾਅਦ ਕੰਮ ਸਾਰਾ ਓਕੇ। ਫਿਰ ਤਾਂ ਲਾਣੇਦਾਰ ਸਮਾਨ ਸਾਰਾ ਤਾਰ ਲਿਆ ਦੂਜੀਆਂ ਮਸ਼ੀਨਾਂ ਦਾ। ਅੰਕਲ ਲੱਗ ਰਿਹਾ ਥੋੜੀ ਜਿਹੀ ਇੱਕ ਪਿੰਨ ਨਿਕਲ ਗਈ ਦੀ, ਪਿੰਨ ਮਾਣ। ਉਦੋਂ ਬਾਅਦ ਆਹ ਨਿਬੇੜ ਕੇ ਚਾਰ ਗੇੜੇ ਨੇ। ਚੱਲ ਵੀ ਧੋ ਧੋਈਆ ਕਰਦੇ ਆ ਮਸ਼ੀਨਾਂ ਦਾ, ਫੇਰ ਉਹ ਕਰਦੇ ਆ। ਲੈ ਬਾਬੇ, ਵਿਚਾਲੇ ਅੜਦੀ ਸੀ ਬਕਰੈਣ, ਬਕਰੈਣ ਚੱਕ ਦੀ। ਹੁਣ ਚਲਾਉਣੇ ਮਸ਼ੀਨ ਲਾ ਲਿਆ ਬੁੱਕਰ। ਉਹ ਖੜਾ ਬਾਪੂ। ਆਪਾਂ ਖਾਣੇ ਨੇ ਬਈ ਬਿਸਕੁਟ। ਲੈ ਬਾਬੇ, ਚਲਾਤੀ ਮਸ਼ੀਨ। ਇਹ ਰਹਿ ਗਏ ਬਸ ਚਾਰ ਗੇੜੇ, ਨਿਬੇੜ ਕੇ ਚੱਲਦੇ ਆ ਫਿਰ। ਦੇਖਦੇ ਆ ਜੇ ਅੱਜ ਗੇੜਾ ਵੱਜਿਆ ਸਰਕਾਰ ਵਾਲਿਆਂ ਦੇ ਜਾ ਕੇ ਆਉਂਦੇ ਆ।
ਕਰੋ ਚੈੱਕ ਬਾਡੀ ਪਈ। ਲੈ ਬਈ ਬਾਣ ਵੱਢਤਾ, ਲਿਆਓ ਜੀ ਟਰਾਲੀ। ਆ ਫਿਰਦਾ ਅੰਕਲ। ਤੇ ਚੱਲ ਚੱਲੀਏ ਅੜੀ ਹੈ, ਚੱਲਦੇ ਆ। ਲੈ ਵੀ ਦੋਸਤੋ, ਵੱਢਿਆ ਸੀ ਆਪਾਂ ਜਿਹੜਾ ਹੈਗਾ ਸੀ ਝੋਨਾ, ਵੱਢ ਕੇ ਨਿਬੇੜ ਕੇ ਕੰਮ ਕਰਦੇ ਆ ਪਸ਼ੂਆਂ ਦਾ ਨੀਰਾ ਚਾਰਾ, ਉਹਦਾ ਨਿਬੇੜ ਕੇ ਕੰਮ। ਚੱਲ ਵਿਹਲੇ ਫਿਰ ਕੱਲ ਨੂੰ ਕਰਾਂਗੇ ਧੋ ਧੋਈਆ ਹਨਾ ਅੰਕਲ? ਫਿਰ ਕੱਲ ਨੂੰ ਮਸ਼ੀਨਾਂ ਧੋਂਦੇ ਆ, ਵੱਟ ਵੁੱਟ ਕੇ ਕਰਦੇ ਆ ਰਿਪੇਅਰ, ਨਾਲ ਦੀ ਨਾਲੇ ਕਰ ਦਾਂਗੇ। ਤੇ ਅੱਜ ਦਾ ਵਲੌਗ ਹੈ ਨਹੀਂ ਜੀ। ਵਲੌਗ ਦੇਖਣ ਵਾਸਤੇ ਧੰਨਵਾਦ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੀ ਗਈ ਬੈਲ ਆਈਕਨ ਦੀ ਘੰਟੀ ਦਬਾ ਦੇਣ, ਤਾਂ ਕਿ ਜਿਹੜੀ ਆਪਣੀ ਨਵੀਂ ਵੀਡੀਓ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਓਕੇ ਬਾਈ, ਧੰਨਵਾਦ।